ਇਹ ਬੈਂਕ ਦੇ ਰਿਹਾ ਗਾਹਕਾਂ ਨੂੰ ਸਪੈਸ਼ਲ ਆਫਰ। ਕਰ ਸਕੋਗੇ ATM ਤੋਂ ਅਸੀਮਤ ਲੈਣ ਦੇਣ, ਮਿਲੇਗਾ 20 ਲੱਖ ਦਾ ਬੀਮਾ। ਜਦ ਮਰਜ਼ੀ ਕਿਸੇ ਵੀ ਬੈਂਕ ਦੇ ATM ਤੋਂ ਕਢਵਾਓ ਪੈਸੇ। ਪੈਸੇ ਕਢਵਾਉਣ ਲਈ ਨਹੀਂ ਦੇਣਾ ਪਵੇਗਾ ਕਿਸੇ ਵੀ ਤਰੀਕੇ ਦਾ ਚਾਰਜ। ਦੱਸਿਆ ਜਾ ਰਿਹਾ ਹੈ ਕਿ ਇਸ ਬੈਂਕ ਦੇ ਵਿੱਚ ਅਗਰ ਗਾਹਕ ਆਪਣਾ ਖਾਤਾ ਖੁਲਵਾਉਂਦਾ ਹੈ ਤਾਂ ATM ਤੋਂ ਅਸੀਮਤ ਲੈਣ ਦੇਣ ਕਰ ਸਕਦੇ ਹੋ। 20 ਲੱਖ ਦਾ ਬੀਮਾ ਵੀ ਮਿਲੇਗਾ ਜੇਕਰ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਰੱਬ ਨਾ ਕਰੇ ਕਿ ਵਾਪਰੇ, ਲੇਕਿਨ 20 ਲੱਖ ਦਾ ਬੀਮਾ ਜੋ ਹੈ ਮਿਲੇਗਾ। ਜਦ ਮਰਜ਼ੀ ਕਿਸੇ ਵੀ ਬੈਂਕ ਦੇ ATM ਤੋਂ ਤੁਸੀਂ ਪੈਸੇ ਕਢਵਾ ਸਕਦੇ ਹੋ। ਇਹ ਦੱਸਿਆ ਜਾ ਰਿਹਾ ਹੈ ਜੋ ਬੈਂਕ ਹੈ ਇੱਥੇ ਪੈਸੇ ਕਢਵਾਉਣ ਦੇ ਲਈ ਕੋਈ ਵੀ ਤਰੀਕੇ ਦਾ ਜਿਹੜਾ ਚਾਰਜ ਨਹੀਂ ਦੇਣਾ ਪਵੇਗਾ। ਦੱਸਿਆ ਜਾ ਰਿਹਾ ਹੈ ਬੈਂਕ ਇਹ ਕਿਹੜਾ ਹੈ? ਇਹ ਹੈ State Bank of India SBI। ਨੌਕਰੀ ਕਰਨ ਵਾਲੇ ਲੋਕਾਂ ਦੇ ਲਈ ਇੱਕ ਵਧੀਆ ਆਫਰ ਲੈ ਕੇ ਆਇਆ ਹੈ ਤੇ SBI ਲੋਕਾਂ ਨੂੰ ਜ਼ੀਰੋ ਬੈਲੈਂਸ ਖਾਤਾ, ਸੈਲਰੀ ਅਕਾਊਂਟ ਖੋਲ੍ਹਣ ਤੇ ਜਿਹੜਾ ਮੁਫਤ ਬੀਮਾ ਸਮੇਤ ਕਈ ਸਹੂਲਤਾਂ ਪ੍ਰਦਾਨ ਕਰ ਰਿਹਾ ਹੈ। SBI ਦੀ ਪੇਸ਼ਕਸ਼ ਦੇ ਤਹਿਤ ਜੇਕਰ ਤੁਸੀਂ SBI ਦੇ ਵਿੱਚ ਆਪਣਾ ਤਨਖਾਹ ਖਾਤਾ ਖੋਲ੍ਹਦੇ ਹੋ ਤਾਂ ਤੁਹਾਡਾ ਖਾਤਾ ਪੂਰੀ ਤਰੀਕੇ ਦੇ ਨਾਲ ਜ਼ੀਰੋ ਬੈਲੈਂਸ ਖਾਤਾ ਹੋਵੇਗਾ। ਨਾਲ ਹੀ ਬੈਂਕ ਤੁਹਾਨੂੰ ATM ਤੋਂ ਅਸੀਮਤ ਲੈਣ ਦੇਣ ਦੀ ਸਹੂਲਤ ਦਿੰਦਾ ਹੈ। ਇਸ ਦੇ ਤਹਿਤ ਤੁਸੀਂ ਜਦੋਂ ਚਾਹੋ ਤਾਂ ਕਿਸੇ ਵੀ ਬੈਂਕ ਦੇ ATM ਤੋਂ ਪੈਸੇ ਕਢਵਾ ਸਕਦੇ ਹੋ। ATM ਤੋਂ ਪੈਸੇ ਕਢਵਾਉਣ ਦੇ ਲਈ ਤੁਹਾਡੇ ਲਈ ਕੋਈ ਜੋ ਹੈ ਸੀਮਾ ਨਹੀਂ ਹੋਵੇਗੀ ਅਤੇ ਤੁਹਾਨੂੰ ਪੈਸੇ ਕਢਵਾਉਣ ਦੇ ਲਈ ਕਿਸੇ ਕਿਸਮ ਦਾ ਚਾਰਜ ਨਹੀਂ ਦੇਣਾ ਪਵੇਗਾ। ਇੰਨਾ ਹੀ ਨਹੀਂ, ਬੈਂਕ ਤੋਂ ਸੈਲਰੀ ਖਾਤਾ ਖੋਲ੍ਹਣ ਵਾਲੇ ਗਾਹਕ ਨੂੰ 20 ਲੱਖ ਰੁਪਏ ਦਾ ਨਿੱਜੀ ਦੁਰਘਟਨਾ ਬੀਮਾ ਵੀ ਦਿੱਤਾ ਜਾਵੇਗਾ। ਇਸ ਦੇ ਤਹਿਤ ਜੇਕਰ ਤੁਹਾਡੀ ਜਿਹੜੀ ਹੈ ਦੁਰਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਤੁਹਾਨੂੰ 20 ਲੱਖ ਰੁਪਏ ਦੀ ਰਾਸ਼ੀ ਵੀ ਮਿਲੇਗੀ। ਇਹ ਬੈਂਕ ਦੇ ਰਿਹਾ ਗਾਹਕਾਂ ਨੂੰ ਸਪੈਸ਼ਲ ਆਫਰ। ਕਰ ਸਕੋਗੇ ATM ਤੋਂ ਅਸੀਮਤ ਲੈਣ ਦੇਣ, ਮਿਲੇਗਾ 20 ਲੱਖ ਦਾ ਬੀਮਾ। ਜਦ ਮਰਜ਼ੀ ਕਿਸੇ ਵੀ ਬੈਂਕ ਦੇ ATM ਤੋਂ ਕਢਵਾਓ ਪੈਸੇ। ਪੈਸੇ ਕਢਵਾਉਣ ਲਈ ਨਹੀਂ ਦੇਣਾ ਪਵੇਗਾ ਕਿਸੇ ਵੀ ਤਰੀਕੇ ਦਾ ਚਾਰਜ। ਦੱਸਿਆ ਜਾ ਰਿਹਾ ਹੈ ਕਿ ਇਸ ਬੈਂਕ ਦੇ ਵਿੱਚ ਅਗਰ ਗਾਹਕ ਆਪਣਾ ਖਾਤਾ ਖੁਲਵਾਉਂਦਾ ਹੈ ਤਾਂ ATM ਤੋਂ ਅਸੀਮਤ ਲੈਣ ਦੇਣ ਕਰ ਸਕਦੇ ਹੋ। 20 ਲੱਖ ਦਾ ਬੀਮਾ ਵੀ ਮਿਲੇਗਾ ਜੇਕਰ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਰੱਬ ਨਾ ਕਰੇ ਕਿ ਵਾਪਰੇ, ਲੇਕਿਨ 20 ਲੱਖ ਦਾ ਬੀਮਾ ਜੋ ਹੈ ਮਿਲੇਗਾ। ਜਦ ਮਰਜ਼ੀ ਕਿਸੇ ਵੀ ਬੈਂਕ ਦੇ ATM ਤੋਂ ਤੁਸੀਂ ਪੈਸੇ ਕਢਵਾ ਸਕਦੇ ਹੋ। ਇਹ ਦੱਸਿਆ ਜਾ ਰਿਹਾ ਹੈ ਜੋ ਬੈਂਕ ਹੈ ਇੱਥੇ ਪੈਸੇ ਕਢਵਾਉਣ ਦੇ ਲਈ ਕੋਈ ਵੀ ਤਰੀਕੇ ਦਾ ਜਿਹੜਾ ਚਾਰਜ ਨਹੀਂ ਦੇਣਾ ਪਵੇਗਾ। ਦੱਸਿਆ ਜਾ ਰਿਹਾ ਹੈ ਬੈਂਕ ਇਹ ਕਿਹੜਾ ਹੈ? ਇਹ ਹੈ State Bank of India SBI। ਨੌਕਰੀ ਕਰਨ ਵਾਲੇ ਲੋਕਾਂ ਦੇ ਲਈ ਇੱਕ ਵਧੀਆ ਆਫਰ ਲੈ ਕੇ ਆਇਆ ਹੈ ਤੇ SBI ਲੋਕਾਂ ਨੂੰ ਜ਼ੀਰੋ ਬੈਲੈਂਸ ਖਾਤਾ, ਸੈਲਰੀ ਅਕਾਊਂਟ ਖੋਲ੍ਹਣ ਤੇ ਜਿਹੜਾ ਮੁਫਤ ਬੀਮਾ ਸਮੇਤ ਕਈ ਸਹੂਲਤਾਂ ਪ੍ਰਦਾਨ ਕਰ ਰਿਹਾ ਹੈ। SBI ਦੀ ਪੇਸ਼ਕਸ਼ ਦੇ ਤਹਿਤ ਜੇਕਰ ਤੁਸੀਂ SBI ਦੇ ਵਿੱਚ ਆਪਣਾ ਤਨਖਾਹ ਖਾਤਾ ਖੋਲ੍ਹਦੇ ਹੋ ਤਾਂ ਤੁਹਾਡਾ ਖਾਤਾ ਪੂਰੀ ਤਰੀਕੇ ਦੇ ਨਾਲ ਜ਼ੀਰੋ ਬੈਲੈਂਸ ਖਾਤਾ ਹੋਵੇਗਾ। ਨਾਲ ਹੀ ਬੈਂਕ ਤੁਹਾਨੂੰ ATM ਤੋਂ ਅਸੀਮਤ ਲੈਣ ਦੇਣ ਦੀ ਸਹੂਲਤ ਦਿੰਦਾ ਹੈ।
ਇਸ ਦੇ ਤਹਿਤ ਤੁਸੀਂ ਜਦੋਂ ਚਾਹੋ ਤਾਂ ਕਿਸੇ ਵੀ ਬੈਂਕ ਦੇ ATM ਤੋਂ ਪੈਸੇ ਕਢਵਾ ਸਕਦੇ ਹੋ। ATM ਤੋਂ ਪੈਸੇ ਕਢਵਾਉਣ ਦੇ ਲਈ ਤੁਹਾਡੇ ਲਈ ਕੋਈ ਜੋ ਹੈ ਸੀਮਾ ਨਹੀਂ ਹੋਵੇਗੀ ਅਤੇ ਤੁਹਾਨੂੰ ਪੈਸੇ ਕਢਵਾਉਣ ਦੇ ਲਈ ਕਿਸੇ ਕਿਸਮ ਦਾ ਚਾਰਜ ਨਹੀਂ ਦੇਣਾ ਪਵੇਗਾ। ਇੰਨਾ ਹੀ ਨਹੀਂ, ਬੈਂਕ ਤੋਂ ਸੈਲਰੀ ਖਾਤਾ ਖੋਲ੍ਹਣ ਵਾਲੇ ਗਾਹਕ ਨੂੰ 20 ਲੱਖ ਰੁਪਏ ਦਾ ਨਿੱਜੀ ਦੁਰਘਟਨਾ ਬੀਮਾ ਵੀ ਦਿੱਤਾ ਜਾਵੇਗਾ। ਇਸ ਦੇ ਤਹਿਤ ਜੇਕਰ ਤੁਹਾਡੀ ਜਿਹੜੀ ਹੈ ਦੁਰਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਤੁਹਾਨੂੰ 20 ਲੱਖ ਰੁਪਏ ਦੀ ਰਾਸ਼ੀ ਵੀ ਮਿਲੇਗੀ।